ਤੁਸੀਂ ਆਪ ਸਿਆਣੇ ਹੋ, ਕਦੇ ਵੇਖਿਆ ਪੰਡਤ ਨੂੰ ਡਾਲੀ ਕਰਦੇ ਪਿੰਡ ਚ? ਆਖੋ ਸਤਨਾਮ। ਕਦੇ ਵੇਖਿਆ ਤੁਸੀਂ ਵੀ ਪੌਡਕਾਸਟ ਦੇ ਉੱਤੇ ਕੋਈ ਪੰਡਤ ਮੰਦਰ ਦਾ ਰੋਂਦਾ ਹੋਵੇ ਵੀ ਮੇਰੇ ਬੱਚੇ ਰੁਲ ਗਏ, ਮੇਰਾ ਪਰਿਵਾਰ, ਮੇਰਾ ਘਰ ਕੱਚਾ? ਕਦੇ ਪੌਡਕਾਸਟ ਵਾਲੇ ਵੀਰਾਂ ਨੂੰ ਵੀ ਮੈਂ ਪੁੱਛ ਲਾਂਗਾ, ਜੇ ਕੋਈ ਹੋਇਆ ਤੇ ਜ਼ਰੂਰ ਦੱਸਿਓ। ਕਦੇ ਵੀ ਕੋਈ ਪੰਡਤ, ਕੋਈ ਪਾਸਟਰ, ਕੋਈ ਕਾਜੀ, ਕੋਈ ਮੁੱਲਾ, ਕਿਸੇ ਵੀ ਧਰਮ ਦਾ ਜਿਹੜਾ ਗੱਦੀਦਾਰ ਹੈ ਨਾ, ਮੰਦਰ, ਚਰਚ, ਗਿਰਜਾ ਘਰ, ਮਸੀਤ ਵਿੱਚ ਬੈਠਾ ਹੋਇਆ ਉਹਨਾਂ ਦਾ ਪਾਠੀ ਸਿੰਘ, ਮੈਂ ਨਹੀਂ ਕਿਤੇ ਉਹਦੀ ਵੀਡੀਓ ਵੇਖੀ, ਕਿਉਂਕਿ ਉਹ ਲੋਕ ਸਤਿਕਾਰ ਹੀ ਇੰਨਾ ਕੁ ਦਿੰਦੇ ਆ, ਮੰਗਣ ਜੋਗਾ ਛੱਡਦੇ ਹੀ ਨਹੀਂ। ਆਖੋ ਸਤਨਾਮ ਸ੍ਰੀ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵੀ ਜਿਹੜੇ ਸਕੂਲ ਦਾ ਪ੍ਰਿੰਸੀਪਲ ਹੀ ਡਿਪਰੈਸ਼ਨ 'ਚ ਪਰੇਸ਼ਾਨ ਹੈ ਤੇ ਨਿਆਣੇ ਕਿੱਥੋਂ ਪੜ੍ਹ ਜਾਣਗੇ? ਜਿਹੜਾ ਭਾਈ ਦੁਖੀ ਹੈ, ਚਿੰਤਤ ਹੈ, ਉਹਦੇ ਚਿਹਰੇ ਤੇ ਸਕੂਨ ਨਹੀਂ, ਕਿੱਥੋਂ ਤੁਹਾਡੇ ਬੱਚਿਆਂ ਨੂੰ ਘਰੋਂ ਲਿਆ ਕੇ ਸੰਥਿਆ ਕਰਾਵੇਗਾ? ਕਿੱਥੋਂ ਤੁਹਾਨੂੰ ਕਥਾ ਕੀਰਤਨ ਸੁਣਾਵੇਗਾ? ਉਹ ਦੋਵੇਂ ਭਰਾ ਸੀ ਤੇ ਛੋਟਾ ਕਹਿਣ ਲੱਗਾ, ਪਿਤਾ ਜੀ ਵੀ ਮੈਂ ਵੀ ਸੰਥਿਆ ਕਰਨੀ। ਤੇ ਉਹ ਕਹਿਣ ਲੱਗਾ, ਪੁੱਤ ਛੱਡ ਪਰੇ, ਪੈਲੀ ਬੰਨਾ ਖੁੱਲਾ, ਕੱਲਾ ਕੱਲਾ ਤੂੰ ਹੈਗਾ ਵਾਂ, ਆਪਾਂ ਬਾਬੇ ਬਣਨਾ ਕਿਤੇ। ਆਖੋ ਸਤਨਾਮ। ਜਿਹੜਾ ਸੁਪਨਾ ਸੀ ਮਹਾਰਾਜ ਦਾ, ਘਰ ਘਰ ਬਾਬਾ ਗਾਵੀਐ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਉਹਨੇ ਕਹਿ ਦਿੱਤਾ, ਕਹਿੰਦੇ ਆਪਾਂ ਨਹੀਂ ਸਿੱਖਣਾ ਪੁੱਤ, ਆਪਣੇ ਕੋਲ ਸਭ ਕੁਝ ਵਾਧੂ, ਲੋਕੀ ਟਿੱਚਰਾਂ ਕਰਨਗੇ, ਇਹਦਾ ਮੁੰਡਾ ਵੀ ਬਾਬਾ ਬਣ ਗਿਆ। ਗੱਲ ਲੰਮੀ ਨਹੀਂ ਮੈਂ ਕਰਨੀ ਕਿਉਂਕਿ ਜਥੇ ਬਹੁਤ ਹੀ ਪਿਆਰੇ ਆ ਤੇ ਸਮਾਂ ਬੜਾ ਕੀਮਤੀ ਆ। ਤੁਹਾਨੂੰ ਥੋੜਾ ਜਿਹਾ ਹਲੂਣਾ ਦੇ ਚੱਲੇ ਆ, ਕਿਉਂਕਿ ਜਦੋਂ ਬੱਚਾ ਯੂਨੀਫਾਰਮ ਪਾ ਲੇਗਾ ਨਾ, ਪੜ੍ਹਾਈ ਆਪੇ ਹੋ ਜਾਣੀ। ਮਾਫੀ ਦਿਓ, ਜਿੱਦਣ ਤੁਸੀਂ ਕੇਸ ਦਾੜਾ ਰੱਖ ਕੇ ਅੰਮ੍ਰਿਤ ਛਕ ਕੇ ਦੋ ਟਾਈਮ ਬਾਬਾ ਜੀ ਗੁਰਦੁਆਰੇ ਆਉਣ ਲੱਗ ਪਏ, ਪੜ੍ਹ ਆਪੇ ਜਾਓਗੇ। ਪੰਜ ਗੱਗੇ ਐ ਗੁਰਮਤਿ ਦੇ। ਗੱਗਾ ਗੁਰਦੁਆਰਾ। ਅੱਜ ਤੋਂ 20 ਕੁ ਸਾਲ ਪਹਿਲਾਂ ਤੀਕ ਤਕਰੀਬਨ ਹੀ ਪਿੰਡਾਂ ਦੇ ਵਿੱਚ ਇਹ ਮਰਜ਼ਾਦਾ ਹੁੰਦੀ ਸੀ ਵੀ ਜਿੰਨੇ ਬੱਚੇ ਹੁੰਦੇ ਸੀ, ਪਰਿਵਾਰ, ਬਜ਼ੁਰਗ, ਗੁਰਦੁਆਰਾ ਸਾਹਿਬ ਦੋ ਟਾਈਮ ਲੋਕ ਜਾਂਦੇ ਸੀ। ਆਖੋ ਸਤਨਾਮ। ਅੱਜ ਤੋਂ 20 ਕੁ ਸਾਲ, ਮੇਰੀ 33 ਕੁ ਹੈ, ਮੈਂ 13 ਸਾਲਾਂ 14 ਤੇ ਮੈਨੂੰ ਸੰਭਾਲ ਹੈ ਵੀ ਤਕਰੀਬਨ ਹੀ ਸਾਡੇ ਪਿੰਡਾਂ ਦੇ ਵਿੱਚ ਇਹ ਚਾਅ ਹੁੰਦਾ ਸੀ ਵੀ ਦਾਦੀ ਦੇ ਹੱਥ 'ਚ ਆਟੇ ਦੀ ਕੌਲੀ ਤੇ ਤਿੰਨ ਚਾਰ ਉਹਦੀ ਪੋਤਰੀ ਪੋਤੇ ਸਾਰੇ ਫੜ ਕੇ ਨਾਲ, ਤੇ ਉਹਨੇ ਕਹਿਣਾ ਚਲੋ ਬਾਬਾ ਜੀ ਬੋਲ ਪਏ। ਅੱਜ ਨਹੀਂ ਹੈਗੀ ਉਹ ਚੀਜ਼, ਅੱਜ ਭਾਈ ਇਕੱਲਾ ਹੀ ਹੈ, ਉਹ ਇਕੱਲਾ ਹੀ ਪਾਠ ਕਰਦਾ ਤੇ ਇਕੱਲਾ ਪ੍ਰਕਾਸ਼। ਕਾਰਨ ਕੀ ਹੈ? ਟੀਚਰ ਲੈਕਚਰ ਦੇ ਰਿਹਾ ਏ, ਪ੍ਰਿੰਸੀਪਲ ਸੰਬੋਧਨ ਕਰ ਰਿਹਾ ਏ ਤੇ ਅੱਗੇ ਕੋਈ ਵੀ ਨਹੀਂ। ਆਖੋ ਸਤਨਾਮ ਸ੍ਰੀ। ਤੇ ਲੋਕੀ ਹੱਸਣਗੇ, ਇਹ ਸਕੂਲ ਤੇ ਫੇਲ ਹੈ ਪੱਕਾ। ਤੋ ਅੱਜ ਲੋੜ ਹੈ ਭਾਗਾਂ ਵਾਲਿਓ ਆਪ ਜੀ ਨੂੰ ਹਲੂਣੇ ਦੀ। ਮੈਂ ਸੱਚੀ ਗੱਲ ਐ, ਇਸ ਵਿਚਾਰ ਦੇ ਵਿੱਚ ਹਲੂਣਾ ਦਿੱਤਾ ਏ, ਕੁਝ ਸੁਣਾਇਆ ਨਹੀਂ, ਕਿਉਂਕਿ ਜਿਹੜੇ ਬੱਚੇ ਯੂਨੀਫਾਰਮ ਪਾਉਣੀ ਸਿੱਖ ਗਏ, ਡਿਸਿਪਲਨ ਸਿੱਖ ਗਏ, ਉਹਨਾਂ ਦੀ ਫਿਕਰ ਨਾ ਕਰਿਓ, ਉਹਨਾਂ PhD ਆਪੇ ਹੀ ਕਰ ਲੈਣੀ। ਸਭ ਤੋਂ ਵੱਡਾ ਡਿਸਿਪਲਨ ਹੈ, ਸਾਡੇ ਵਿੱਚ ਵੱਡੀ ਕਮੀ ਹੈ। ਅਜੇ ਤੱਕ ਨਾ ਸਾਨੂੰ ਗੁਰਦੁਆਰੇ ਮੱਥਾ ਟੇਕਣਾ ਆਇਆ, ਨਾ ਸਾਨੂੰ ਸੰਗਤ ਵਿੱਚ ਬਹਿਣਾ ਆਇਆ, ਤੇ ਨਾ ਸਾਨੂੰ ਸੁਣਨਾ ਆਇਆ, ਨਾ ਸਾਨੂੰ ਟਿਕਣਾ ਆਇਆ। ਕਈ ਭੋਗਾਂ ਤੇ ਵੇਖੀਦਾ, ਜੇ ਕੋਈ 10-20 ਬੰਦੇ ਵਿਚਾਰੇ ਕਥਾ ਕੀਰਤਨ ਸੁਣਦੇ ਆ ਨਾ, ਤੇ ਬਾਹਰੋਂ ਇੱਕ ਵੇਟਰ ਆਊਗਾ, ਵੇਖੋ ਡਿਸਿਪਲਨ, ਬਹਿੰਦਾ ਤੇ ਅੱਗੇ ਕੋਈ ਨਹੀਂ, ਉਹ ਵਿਚਾਰੇ ਆਨੰਦ ਲੈਣ ਲੱਗੇ ਤੇ ਉਹਨਾਂ ਅੱਗੇ ਲਿਆ ਕੇ ਕੌਫੀ ਕਰਤੀ। ਆਖੋ ਸਤਨਾਮ। ਉਹ ਇੱਕ ਵਿੱਚ ਸੁਲਝਿਆ ਸੀ, ਉਹ ਕਹਿੰਦਾ ਵੀ ਵਾਹਿਗੁਰੂ ਬਾਹਰ ਲੈ ਜਾਓ। ਇੱਕ ਮਗਰ ਹੋਰ ਆ ਗਿਆ, ਆ ਕੇ ਕਹਿੰਦਾ ਉੱਠੋ ਉੱਠੋ, ਚਾਹ ਪੀ ਲਓ ਪਹਿਲਾਂ। ਉਹ ਇਹੋ ਜਿਹੇ ਲੈ ਕੇ ਗਿਆ, ਕਥਾ ਹੋ ਗਈ, ਉਹ ਨਹੀਂ ਆਏ। ਆਖੋ ਸਤਨਾਮ। ਇਹ ਸੱਚਾਈ ਸਾਡੀ ਮੋਟੀਆਂ ਜਿਹੀਆਂ ਗੱਲਾਂ ਏ। ਆਮ ਡੇਰਾਧਾਰੀ ਲੋਕ ਕੀ ਕਰਦੇ ਆ? ਉਹਨਾਂ ਕੋਲ ਡਿਸਿਪਲਨ ਆ। ਜਿੰਨੇ ਟਾਈਮ ਉਹਨਾਂ ਦੇ ਬਾਬੇ ਨੇ ਸਪੀਚ ਕਰਨੀ, ਉਹ ਟਾਈਮ ਤੇ ਉਹਨਾਂ ਅੰਦਰ ਜਾਣਾ ਤੇ ਮੋਬਾਈਲ ਨਹੀਂ ਲਿਜਾਣਾ। ਚਿੜੀ ਨਹੀਂ ਚੂਕਦੀ। ਜੇ 2 ਘੰਟੇ ਦਾ ਸਮਾਗਮ ਤਿੰਨਾਂ ਦਾ, ਤੇ ਸਾਰਿਆਂ ਨੇ ਸੂਟ ਚਿੱਟੇ, ਚਿੱਟੀਆਂ ਚੁੰਨੀਆਂ, ਚਿੱਟੇ ਦਸਤਾਰੇ, ਡਿਸਿਪਲਨ ਹੈ। ਆਪਾਂ ਕਿਸੇ ਦੀ ਨਿੰਦਿਆ ਨਹੀਂ ਕਰਦੇ। ਉੱਥੇ ਫਿਰ ਸਾਰੇ ਇਦਾਂ ਬੈਠਦੇ ਆ, ਧਿਆਨ ਇਕਾਗਰ ਹੁੰਦਾ ਏ। ਫਿਰ ਉਹ ਪੁੱਛਦੇ ਵੀ ਹੈ ਵੀ ਤੁਸੀਂ ਕੀ ਸੁਣਿਆ, ਕੀ ਸਮਝ ਆਈ। ਤੇ ਸਾਡੇ ਤੇ ਫਿਰ ਬ੍ਰਹਮ ਗਿਆਨੀ ਬਾਬਾ ਸੁਥਰੇ ਸ਼ਾਹ ਕਹਿ ਗਏ ਸੀ, ਉਹ ਕਹਿੰਦੇ ਦੁਰ ਫਿਟੇ ਮੂੰਹ ਕਰਨ ਵਾਲਿਆਂ ਦਾ ਤੇ ਸੁਣਨ ਵਾਲਿਆਂ ਦਾ। ਤੇ ਛੇਵੇਂ ਪਾਤਸ਼ਾਹ ਮਹਾਰਾਜ ਕੁਛ ਕਹਿ ਗਈ, ਕਹਿੰਦੇ ਇਹਨੂੰ ਫੜ ਕੇ ਲਿਆਓ। ਬ੍ਰਹਮ ਗਿਆਨੀ ਸੀ। ਵੇਖੋ ਬੜੀਆਂ ਸਾਖੀਆਂ ਜਗਾਉਂਦੀਆਂ ਸਾਨੂੰ, ਇਤਿਹਾਸ ਜਗਾਉਂਦਾ ਹੀ ਹੈ ਜੀ, ਹੋਰ ਕੀ ਹੈ। ਅਸੀਂ ਕਿਹੜਾ ਮਹਾਰਾਜ ਦੇ ਨਾਲ ਤੁਰੇ ਫਿਰਦੇ ਰਹੇ ਜਾਂ ਜਿੰਨਾ ਇਤਿਹਾਸ ਲਿਖਿਆ ਵੀ ਮਹਾਰਾਜ ਦੇ ਕੋਲ ਸੀ। ਪਹਿਲੋਂ ਬਾਤਾਂ ਹੁੰਦੀਆਂ ਸੀ, ਬਜ਼ੁਰਗਾਂ ਦੀਆਂ ਬਾਤਾਂ ਚੋਂ ਸਾਖੀਆਂ ਨਿਕਲੀਆਂ ਤੇ ਸਾਖੀਆਂ ਚੋਂ ਇਤਿਹਾਸ ਨੇ ਜਨਮ ਲਿਆ ਤੇ ਬਾਣੀ ਨੇ ਮੋਹਰ ਲਾਤੀ। ਸੀਨਾ ਬਸੀਨਾ ਹੀ ਚੱਲਦਾ ਆਉਂਦਾ ਏ। ਤੇ ਇਹ ਪਿਆਰ ਹੈ ਇੱਕ, ਜਿੱਦਣ ਇਹ ਖਤਮ ਹੋ ਗਿਆ ਆਪਾਂ ਖਤਮ ਹੋ ਜਾਣਾ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣੇ ਔਖਾ। ਸਤਿਗੁਰੂ ਪਿਆਰੇ ਨੇ ਸਾਨੂੰ ਬੜਾ ਕੁਝ ਦਿੱਤਾ, ਸੋ ਇਹ ਤਰਲਾ ਜੋੜ ਕੇ ਹੱਥ ਬੇਨਤੀ, ਡਿਸਿਪਲਨ ਜ਼ਰੂਰੀ ਹੈ।
ਗੁਰਦੁਆਰੇ ਬਾਬਾ ਪੰਜ ਬਾਣੀਆਂ ਪੜ੍ਹਦਾ, ਫਰਜ਼ ਤੇ ਇਹ ਬਣਦਾ ਸੀ ਵੀ ਪ੍ਰਕਾਸ਼ ਨਾਲ ਸੰਗਤ ਕਰਾਉਂਦੀ ਤੜਕੇ, ਪੰਜ ਬਾਣੀਆਂ ਸੁਣਦੇ। ਅਸੀਂ ਉਦੋਂ ਘਰੋਂ ਤੁਰੇ ਜਦੋਂ ਪਤਾ ਲੱਗਾ ਭਾਈ ਸਾਹਿਬ ਨੇ ਪੜ੍ਹ ਦਿੱਤਾ, ਇਹ ਸਰੀਰਾ ਮੇਰਿਆ ਇਸ ਜੱਗ ਮੈਂ। ਉਹ ਪੰਕਤੀਆਂ ਚੇਤੇ ਆ ਵੀ ਹੁਣ ਬਾਬਾ ਨੇੜੇ ਜੇ ਹੋ ਗਿਆ। ਸੱਚੀ ਗੱਲ ਹੈ, ਜਦੋਂ ਸਾਰਾ ਆਨੰਦ ਉਦੋਂ ਆ ਕੇ ਮੱਥਾ ਟੇਕਿਆ, ਉਹ ਵੀ ਦੋ ਚਾਰ ਦੇਗ ਲਈ, ਜੂਠੇ ਹੱਥ ਦਾੜੇ ਨੂੰ ਮਲ ਲਏ ਖਾ ਕੇ, ਆਖੋ ਸਤਨਾਮ। ਅੱਧੇ ਕੁ ਬਾਬੇ ਦੀਆਂ ਚਾਦਰਾਂ ਨੂੰ ਮਲ ਤੇ ਚਲੋ ਜੀ, ਕਿੱਥੋਂ ਆਏ ਜੀ? ਕਹਿੰਦੇ ਅੱਜ ਸੰਗਰਾਂਦ ਹੀ ਮੱਥਾ ਟੇਕ ਕੇ ਆਏ। ਇਹ ਸਾਡੇ ਵਿੱਚ ਵੇਖੋ, ਮੈਂ ਨਹੀਂ ਕਹਿੰਦਾ ਬੱਚੇ ਤੁਹਾਡੇ, ਇੱਕ ਪ੍ਰਚਾਰਕ ਨਾਤੇ ਆਵਾਜ਼ ਹੈ, ਤਰਲਾ ਹੈ ਵੀ ਆਪਣੇ ਆਪ 'ਚ ਪੰਜ ਗੱਗਿਆਂ ਦੇ ਧਾਰਨੀ ਬਣੀਏ। ਸਮਾਪਤੀ ਕਰਾਂ। ਪਹਿਲਾ ਗੱਗਾ ਗੁਰਦੁਆਰੇ ਜਾਇਆ ਕਰੋ। ਜਦੋਂ ਆਪਾਂ ਯੂਨੀਫਾਰਮ ਪਾ ਲਈ ਨਾ, ਕੇਸ ਦਾੜਾ, ਤੇ ਆਪਾਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਰੋਜ਼ ਗੁਰੂ ਘਰ ਜਾਵਾਂਗੇ, ਉੱਥੇ ਜਾਂਦਿਆਂ ਨੂੰ ਕੋਈ ਨਾ ਕੋਈ ਲੱਗਾ ਹੀ ਹੋਊਗਾ, ਜਾਂ ਕਥਾਵਾਚਕ ਹੋਊ ਜਾਂ ਕੀਰਤਨ ਵਾਲਾ ਹੋਊ, ਨਹੀਂ ਤੇ ਅਖੰਡ ਪਾਠ ਚੱਲੂ, ਉੱਥੇ ਬਹੋ ਅੱਧਾ ਘੰਟਾ, ਇੱਕ ਘੰਟਾ ਤੁਹਾਡੇ ਕੰਨਾਂ 'ਚ ਕੁਝ ਪਊ। ਹੁਣ ਜਪਜੀ ਸਾਹਿਬ ਦਾ ਪਰਕਰਮ ਵੇਖੋ, ਪਹਿਲਾਂ ਮੂਲ ਮੰਤਰ ਹੈ, ਜਦੋਂ ਮੂਲ ਨਾਲ ਜੁੜ ਗਏ ਅੱਗੇ ਗਾਵੇ ਵਾਲੀਆਂ ਪੌੜੀਆਂ, ਫਿਰ ਸੁਣੇ ਵਾਲੀਆਂ ਪੌੜੀਆਂ, ਫਿਰ ਮੰਨੇ ਵਾਲੀਆਂ। ਜਦੋਂ ਤਿੰਨੇ ਪੌੜੀਆਂ ਚੜ੍ਹ ਗਏ, ਗਾਇਆ ਵੀ ਸੁਣਿਆ ਵੀ ਤੇ ਫਿਰ ਅੱਗੇ ਮਹਾਰਾਜ ਕਹਿੰਦੇ ਪੰਚ ਪ੍ਰਵਾਨ ਪੰਚ ਪ੍ਰਧਾਨ। ਤੇ ਆਪਾਂ ਨੇ ਕੀ ਕੀਤਾ ਵੀ ਪੰਜ ਗੱਗਿਆਂ ਚੋਂ ਤੇ ਦੋ ਹੀ ਰੱਖੇ। ਪਹਿਲਾ ਗੱਗਾ ਗੁਰਦੁਆਰੇ ਜਾਓ ਪਰ ਸੰਗਰਾਂਦ ਮੱਸਿਆ ਤੇ, ਦੂਸਰਾ ਗੱਗਾ ਗੋਲਕ ਦੇ ਵਿੱਚ ਪਾਓ ਤੇ ਘਰ ਨੂੰ ਜਾਓ। ਤਿੰਨ ਖਾ ਗਏ, ਉਹ ਕਿਹੜੇ ਸੀ? ਤੀਜਾ ਗੱਗਾ ਗੁਰੂ ਦੀ ਗੋਦ 'ਚ ਬਹਿਣਾ। ਜਿੱਦਾਂ ਤੁਸੀਂ ਸਾਰੀ ਸੰਗਤ ਨੇ, ਇਹ ਨੌਜਵਾਨਾਂ ਨੇ ਬੜੇ ਤਰਲੇ ਲਏ, ਕਿੰਨੇ ਬੋਰਡ ਛਪੇ, ਕਿੰਨਿਆਂ ਨੂੰ ਫੋਨ ਲੱਗੇ, ਸਾਰਿਆਂ ਨੂੰ ਬੇਨਤੀ ਕੀਤੀ ਵੀ ਭਾਈ ਵੱਧ ਤੋਂ ਵੱਧ ਆਇਓ, ਤੇ ਆਪ ਜੀ ਨੇ ਸੁਣੀ ਵੀ, ਕਿਉਂਕਿ ਆਪ ਜੀ ਦਾ ਇਕੱਠ ਦੱਸਦਾ ਤੁਸਾਂ ਨੇ ਬੇਨਤੀ ਸੁਣੀ ਸਾਡੇ ਨੌਜਵਾਨਾਂ ਦੀ। ਤੇ ਮੈਂ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ, ਜੇ ਸੰਗਤ ਨੇ ਤੁਹਾਡੀ ਸੁਣੀ ਆ ਨਾ, ਤੇ ਅੱਜ ਹੁਣ ਤੁਹਾਨੂੰ ਵੀ ਕਹਿ ਕੇ ਜਾਣਾ, ਜਿੰਨੇ ਨੌਜਵਾਨ ਐ ਤੁਸੀਂ ਵੀ ਹੁਣ ਗੁਰੂ ਸੰਗਤ ਦੀ ਸੁਣੋ, ਖੰਡੇ ਬਾਟੇ ਦਾ ਅੰਮ੍ਰਿਤ ਜ਼ਰੂਰ ਛਕੋ। ਇਹ ਵੇਖ ਲਓ ਹੁਣ ਭਾਈ ਬਚਨ ਅਸੀਂ ਕਰਤਾ, ਜੈਕਾਰੇ ਛੱਡੇ ਗਏ। ਇਹ ਸੰਗਤ ਨੇ ਵੇਖ ਲਓ ਮੰਨ ਲਈ ਤੁਹਾਡੀ, ਕਿਉਂਕਿ ਬੜੀ ਚਿੰਤਾ ਹੁੰਦੀ ਆ, ਪ੍ਰਬੰਧ ਕੀਤੇ ਹੋਣ, ਸ਼ਮਿਆਨੇ ਲੱਗੇ ਹੋਣ ਤੇ ਸੰਗਤ ਨਾ ਆਵੇ। ਸੰਗਤ ਮੰਨ ਗਈ, ਗੁਰੂ ਸਾਹਿਬ ਆਪ ਆ ਗਏ ਸ੍ਰਿਸ਼ਟੀ ਦੇ ਮਾਲਕ। ਤੇ ਹੁਣ ਤੁਸੀਂ ਵੀ ਪਹਿਰਾ ਕਰੋ, ਇਹ ਨਾ ਹੋਵੇ ਵੀ ਸਮਾਗਮ ਹਰ ਸਾਲ ਕਰਾਈਏ ਤੇ ਆਪਾਂ ਬਦਲ ਗਏ ਨਾ। ਫਿਰ ਜਿੱਦਾਂ ਸਾਨੂੰ ਲੋਕੀ ਕਹਿੰਦੇ ਆ ਨਾ ਅੱਜ ਕੱਲ੍ਹ ਤਰਕ ਬੜੀ, ਮਿੰਟ 'ਚ ਲੋਕਾਂ ਦਾ ਕੰਮ ਹੀ ਇਹ ਆ ਨੁਕਸ ਕੱਢਣਾ।
ਉਹ ਫਿਰ ਤੁਹਾਨੂੰ ਵੀ ਕਹਿਣਾ, ਉਹਨਾਂ ਕਹਿਣਾ ਸਮਾਗਮ ਕਰਾਉਂਦੇ ਜੀ, ਆਪ ਤੇ ਮੰਨਦੇ ਨਹੀਂ ਤੁਸੀਂ। ਹਾਂ, ਫਿਰ ਆਪਾਂ ਪਹਿਰਾ ਕਰੀਏ ਤਗੜੇ ਹੋ ਕੇ। ਤੇ ਮੈਂ ਸਮਾਪਤੀ ਕਰ ਜਾ। ਉਹ ਬੱਚਾ ਕਹਿਣ ਲੱਗਾ, ਪਾਪਾ ਸੰਥਿਆ ਕਰਨੀ। ਕਹਿੰਦਾ ਬਹਿ ਜਾ ਚੁੱਪ ਕਰਕੇ, ਸੰਥਿਆ ਕਰਨੀ ਤੂੰ ਬਾਬੇ ਬਣਨਾ ਆਪਾਂ। ਉਹਨੇ ਟੋਕਤਾ, ਛੋਟੇ ਭਰਾ ਦਾ ਬੱਚਾ ਸੰਥਿਆ ਕਰ ਗਿਆ, ਦਾੜਾ ਪ੍ਰਕਾਸ਼ ਦਸਤਾਰਾ ਬੰਨ੍ਹ ਗਿਆ, ਪੈਲੀ ਉਹਦੀ ਵੀ ਓਨੀ ਚੰਗੀ ਸੰਗਤ, ਰੋਜ਼ ਉਹਨੇ ਨਿਤਨੇਮ ਕਰਨਾ। ਅੱਗੇ ਰਿਸ਼ਤਾ ਹੋਇਆ, ਕਿਸੇ ਦਾ ਭਲਾ ਹੋ ਗਿਆ, ਜਿਹੜੀ ਰੂਹ ਨਾਲ ਲਾਵਾਂ ਲਈਆਂ ਉਹ ਵੀ ਬਾਬਾ ਜੀ ਨਿਤਨੇਮੀ ਆ ਗਈ, ਉਹਨਾਂ ਦਾ ਘਰ ਸਵਰਗ। ਤੇ ਜਿਹੜੇ ਭਾਊ ਹੁਣੀ ਕਹਿੰਦੇ ਅਸੀਂ ਬਾਬੇ ਬਣਨਾ ਵਾ, ਲੋਕਾਂ ਤੋਂ ਗੱਲਾਂ ਕਰਾਉਣੀਆਂ, 10 ਕਿੱਲੇ ਪੈਲੀ, ਤੇ ਉਹਦਾ ਬੇਟਾ ਬਣ ਗਿਆ ਸਮੈਕੀਆ। ਇਹ ਸਾਖੀ ਤੇ ਲੰਬੇਰੀ ਸੀ, ਪਰ ਮੈਂ ਕਵਰ ਕਰ ਦਿੱਤੀ ਆ। ਤੇ ਮੁੜ ਕੇ ਜਦੋਂ ਉਹਨੂੰ ਦਾਖਲ ਕਰਾਇਆ ਕੈਂਪ 'ਚ, ਤੇ ਕੈਂਪ ਵਾਲੇ ਵੀ ਕਹਿੰਦੇ ਵੀ ਇਹਦਾ ਡੋਜ਼ ਇੰਨਾ ਵੱਧ ਗਿਆ ਵੀ ਇਹਨੇ ਬਚਣਾ ਨਹੀਂ, ਇਹਦਾ ਬਲੱਡ ਵੀ ਬਦਲ ਕੇ ਵੇਖ ਲਿਆ, ਇਹਦੀ ਤੇ ਸੇਵਾ ਹੀ ਆ। ਉਹ ਪਿਓ ਸਿਰ ਨੂੰ ਕੰਧ ਨੂੰ ਮਾਰ ਕੇ ਸਿਰ ਰੋਵੇ ਤੇ ਪੁੱਤ ਕਹਿੰਦਾ, ਬਾਪੂ ਜੋ ਮਰਜ਼ੀ ਕਰ ਲਾ, ਇਹ ਸਾਰਾ ਕਸੂਰ ਤੇਰਾ ਹੀ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ। ਜੇ ਕਿਤੇ ਮੈਨੂੰ ਉਦਣ ਛੋਟੇ ਭਰਾ ਦੇ ਨਾਲ ਜਾਂਦੇ ਨੂੰ ਨਾ ਨਾ ਡੱਕਦਾ, ਤੇਰਾ ਹੰਕਾਰ, ਤੇਰੀ ਫੁਕਰੀ, ਤੇਰੀ ਦੁਨੀਆ ਦੀ ਲਾਲਾ ਪਾਪਾ ਨੇ ਮੈਨੂੰ ਗੁਰੂ ਤੋਂ ਦੂਰ ਕੀਤਾ, ਮੈਂ ਮਾੜੀ ਸੰਗਤ 'ਚ ਪੈ ਗਿਆ। ਅੱਜ ਉਹਦੇ ਘਰੇ ਦੋ ਸੁਪੁੱਤਰ ਨੇ, ਘਰ ਦੀ ਵੀ ਨਿਤਨੇਮੀ, ਘਰ ਦੇ ਵਿੱਚ ਇੰਨੀ ਬਰਕਤ ਹੈ। ਤੇ ਪਹਿਲੀ ਗੱਲ ਤੇ ਮੇਰਾ ਵਿਆਹ ਹੀ ਨਹੀਂ ਹੋਇਆ, ਤੇ ਗਾਂਹ ਕਿਸੇ ਕਰਨਾ ਨਹੀਂ, ਉਹ ਤੇ ਮੈਂ ਪ੍ਰਾਹੁਣਾ ਏ, ਤੇਰਾ ਸਾਰਾ ਕੁਝ ਉਦਾਂ ਹੀ ਚਲੇ ਗਿਆ, ਹੁਣ ਉੱਜੜ ਜਾਏਗਾ। ਇਹ ਸੱਚਾਈ ਹੈ ਗੁਰਮੁਖੋ, ਚੋਟਾਂ ਹੁੰਦੀਆਂ ਏ, ਕਿਉਂਕਿ ਜਿਹੜੇ ਵਿਦਵਾਨ ਜਨ ਹੁੰਦੇ ਉਹ ਡੂੰਘੀ ਕਥਾ, ਜਿਵੇਂ ਸੰਤ ਸਿੰਘ ਜੀ ਮਸਕੀਨ ਜੀ ਆ ਨਾ, ਉਹਨਾਂ ਦੀਆਂ ਜਿਹੜੀਆਂ ਕਥਾ ਹੋਰ ਵੀ ਗੁਣੀ ਗਿਆਨੀ ਐ, ਉਹ ਨੇ ਹੈੱਡ ਮਾਸਟਰ, ਉਹ ਆ ਪ੍ਰਿੰਸੀਪਲ, ਕਿ ਜਿਹੜੀ ਸੰਗਤ ਬਿਲਕੁਲ ਜੁੜੇ ਆ ਗਿਆਨ 'ਚ ਵਾਧੇ ਲਈ, ਗਿਆਨ ਡੂੰਘਾ ਏ। ਤੇ ਸਾਡੀ ਮਹਾਰਾਜ ਨੇ ਇਹ ਡਿਊਟੀ ਲਾਤੀ ਵੀ ਜਿਹੜੇ ਸਾਡੇ ਵਰਗੇ ਆਪਾਂ ਇੱਕੋ ਜਿਹੇ ਆ, ਵੀ ਇਹਨਾਂ ਨੂੰ ਰੌਲਾ ਰੂਲਾ ਪਾ ਕੇ ਇੱਧਰ ਨੂੰ ਜੋੜੋ। ਪਹਿਲਾ ਗੱਗਾ ਗੁਰਦੁਆਰੇ ਜਾਓ, ਦੂਜਾ ਗੋਲਕ ਗਰੀਬ ਦਾ ਮੂੰਹ, ਤੀਸਰਾ ਗੱਗਾ ਗੋਦ ਬੈਠਿਆ ਕਰੋ, ਤੇ ਚੌਥਾ ਗੱਗਾ ਸਾਧ ਸੰਗਤ ਜੀ ਹੈ ਗਿਆਨ, ਤੇ ਪੰਜਵਾਂ ਗੱਗਾ ਗੁਰਮਤਿ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਗੁਰਾਂ ਦੀ ਮਹਾਨ ਕਿਰਪਾ ਵਰਤ ਰਹੀ ਹੈ। ਆਪ ਜੀ ਦਾ ਪਿਆਰ ਐਡਾ ਵੱਡਾ, ਇਹ ਗੁਰਮੁਖੋ ਪੰਡਾਲ ਛੋਟਾ ਹੋ ਗਿਆ। ਪੰਡਾਲ ਛੋਟਾ ਤੇ ਪਿਆਰ ਵੱਡਾ। ਤੇ ਗੁਰੂ ਨਾਨਕ ਸਾਹਿਬ ਨੇ ਇਸ ਧਰਤੀ ਨੂੰ ਬੜਾ ਪਿਆਰ ਕੀਤਾ। ਭਾਵੇਂ ਅੱਜ ਆਪਾਂ ਸਾਰੇ ਵਿਦੇਸ਼ਾਂ ਨੂੰ ਵੀ ਪਹਿਲ ਦਿੰਨੇ ਆ, ਪਰ ਇੱਕ ਗੱਲ ਕਦੇ ਨਾ ਭੁੱਲਿਓ। ਇਹ ਗੱਲ ਮੈਂ ਉੱਥੇ ਵੀ ਕਹਿ ਕੇ ਆਇਆ, ਪਦਮ ਸਾਹਿਬ ਅਸੀਂ ਇਕੱਠੇ ਸੀ ਉੱਥੇ, ਔਰ ਉਹਨਾਂ ਨੂੰ ਵੀ ਕਹਿ ਕੇ ਆਏ ਕਿ ਗੁਰਮੁਖੋ, ਭਾਵੇਂ ਧਰਤੀਆਂ ਸੋਹਣੀਆਂ ਨੇ, ਕਮਾਈ ਵੀ ਚਾਰ ਪੈਸੇ ਹੈਗੀ ਹੈ, ਡਿਸਿਪਲਨ ਵੀ ਹੈਗਾ ਏ, ਪਰ ਇੱਕ ਚੀਜ਼ ਕਦੇ ਨਾ ਭੁੱਲਿਓ ਵੀ ਜਦੋਂ ਆਪ ਪਰਮੇਸ਼ਰ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਨੇ ਧਰਤੀ ਚੁਣੀ ਆਪਣੇ ਰਹਿਣ ਵਾਸਤੇ, ਆਪਣੇ ਵਸੇਬੇ ਵਾਸਤੇ ਕੋਈ ਧਰਤੀ ਪਸੰਦ ਕੀਤੀ, ਤੇ ਪੂਰੇ ਵਰਲਡ ਦਾ ਭਰਮਣ ਕੀ, ਆਕਾਸ਼ਾਂ ਪਤਾਲਾਂ ਦੀ ਯਾਤਰਾ ਕਰਨ ਵਾਲੇ ਮੇਰੇ ਮਹਿਰਮ ਗੁਰੂ ਨਾਨਕ ਸਾਹਿਬ, ਜੇ ਉਹਨਾਂ ਨੇ ਆਪਣੇ ਵਾਸਤੇ ਕਿਸੇ ਧਰਤੀ ਨੂੰ ਚੁਣਿਆ, ਪਸੰਦ ਕੀਤਾ, ਤੇ ਉਹ ਪੰਜਾਬ ਦੀ ਧਰਤੀ ਹੈ।
ਬੋਲੇ ਸੋ ਨਿਹਾਲ।
ਬਸ ਇੰਨਾ ਕੁ ਮਾਣ ਕਰ ਲਿਆ ਕਰੋ, ਤੇ ਕਰਨਾ ਵੀ ਪੈਣਾ ਏ, ਕਿਉਂਕਿ ਇਹ ਗੱਲ ਸਾਡਾ ਵੀਰ ਦੀਪ ਸਿੱਧੂ ਵੀ ਕਹਿ ਗਿਆ ਹੈ ਵੀ ਜੀ ਸਦਕੇ ਬਾਹਰ ਜਾਓ, ਕਮਾਈਆਂ ਕਰੋ, ਤਰੱਕੀਆਂ ਕਰੋ, ਪਰ ਆਪਣੇ ਪੈਰ ਨਾ ਗਵਾਇਓ। ਆਪਣੇ ਪੈਰ ਨਾ, ਕਿਉਂਕਿ ਜਿਹੜੇ ਰੁੱਖ ਦੀਆਂ ਜੜ੍ਹਾਂ ਨਾ ਉਹ ਡਿੱਗ ਪੈਂਦੇ ਆ। ਵੀ ਆਪਣੀਆਂ ਜ਼ਮੀਨਾਂ ਨਾ ਵੇਚੋ, ਘਰ ਨਾ ਵੇਚੋ, ਜੇ ਤਿੰਨ ਚਾਰ ਨਿਆਣੇ ਤੇ ਦੋ ਕੁ ਭੇਜ ਦਿਓ, ਦੋ ਕੁ ਰੱਖ ਲਓ। ਪਰ ਸਾਡੇ ਲੋਕਾਂ ਮੰਨੀ ਨਹੀਂ, ਤੇ ਉਹ ਅਜੇ ਤੇ ਆਪਾਂ ਨੂੰ ਝਮਕੀਆਂ ਜਿਹੀਆਂ ਦਿਖਾਉਣ ਦੇ ਆ, ਪਲੈਨਿੰਗ ਬੜਾ ਵੱਡਾ ਵਾ। ਅੱਗੇ ਤੇ ਆਪਣੇ ਬੱਚਿਆਂ ਨੂੰ ਡਿਪੋਰਟ ਕਹਿੰਦੇ ਕਰਨਾ, ਤੇ ਹੁਣ ਅੱਜ ਨਵਾਂ ਬਿਆਨ ਆ ਗਿਆ ਵੀ ਦਾੜ੍ਹੀ ਜਿਹਨੇ ਰੱਖੀ ਉਹਨੂੰ ਭਰਤੀ ਨਹੀਂ ਕਰਨਾ। ਤੇ ਉਹ ਪੜ੍ਹੇ ਲਿਖੇ ਨੌਜਵਾਨ ਸੀ, ਇਸ ਕਰਕੇ ਸਾਧ ਸੰਗਤ ਜੀ ਆਗੇ ਆਗੇ ਦੇਖੋ ਹੋਤਾ ਹੈ ਕਿਆ, ਤੇ ਜਾਗ ਜੋ। ਬਾਪੂ ਪਾਤਸ਼ਾਹ ਮਹਾਰਾਜ ਨੇ ਧਰਤੀ ਨੂੰ ਪਿਆਰ ਕੀਤਾ, ਗੁਰਾਂ ਦੇ ਨਾਂ ਤੇ ਧਰਤੀ ਵਸਦੀ ਆ, ਤੇ ਇਹਨੂੰ ਆਪਾਂ ਗੁਰੂ ਵਾਲੇ ਬਣਾਈਏ, ਰਲ ਮਿਲ ਕੇ ਤਕੜੇ ਹੋ, ਸਾਰਿਆਂ ਦਾ ਭਲਾ ਮੰਗਿਆ ਕਰੋ ਤੇ ਜਿਹੜਾ ਜੋੜਦਾ ਉਹਦਾ ਸਾਥ ਦਿਆ ਕਰੋ। ਬੇਸ਼ੱਕ ਭਾਵੇਂ ਨਾ ਕੋਈ ਉਗਰਾਹੀ ਦਿਓ, ਪੈਸਾ ਦਿਓ, ਇੰਨਾ ਹੀ ਕਹਿ ਦਿਆ ਕਰੋ ਵੀ ਤਕੜੇ ਹੋ ਨੌਜਵਾਨੋ, ਅਸੀਂ ਪੈਸਾ ਨਹੀਂ ਕੋਈ ਦੇ ਸਕਦੇ, ਅਸੀਂ ਅੱਗੇ ਹੋ ਕੇ ਬਵਾਂਗੇ, ਇੰਨਾ ਹੀ ਕਹਿ ਦਿਆ ਕਰੋ। ਇਹ ਵੀ ਕਹਿ ਦਿਆ ਕਰੋ ਵੀ ਨਹੀਂ, ਅਸੀਂ ਕੋਈ ਉਗਰਾਹੀ ਨਹੀਂ ਦੇਣੀ, ਕੋਈ ਸਾਥ ਨਹੀਂ ਦੇਣਾ, ਨਾ ਹੀ ਅਖੰਡ ਪਾਠ ਕਰਾਉਣਾ, ਨਾ ਅਸੀਂ ਮਹਾਰਾਜ ਦੇ ਕੀਰਤਨ ਦਾ ਸਤਿਕਾਰ ਦੇਣਾ ਏ।
ਵੀ ਉਹ ਤੇ ਸਾਨੂੰ ਪਤਾ ਹੀ ਆ ਵੀ ਅਸੀਂ ਬਾਬਰਕਿਆਂ ਨੂੰ ਦੇਣਾ, ਆਖੋ ਸਤਨਾਮ।
ਵਾਹਿਗੁਰੂ।
ਪਰ ਇੰਨਾ ਵੀ ਜੀਭ ਚੋਂ ਕਹਿ ਦਿਆ ਕਰੋ ਵੀ ਪੁੱਤ ਤਕੜੇ ਹੋਵੋ, ਭਲਾ ਹੋਵੇ, ਭਲਾ ਹੋਵੇ, ਕਿਉਂਕਿ ਭਲੇ 'ਚ ਭਲਾ ਹੁੰਦਾ ਹੈ। ਪਤਾ ਨਹੀਂ ਇੰਨੇ ਇਕੱਠ ਵਿੱਚ ਕਿਹੜੀ ਰੂਹ ਕਿੰਨੀ ਭਿੱਜੀ ਹੋਣੀ ਆ, ਤੇ ਉਹਦੇ ਲਾਗੇ ਬਹਿ ਕੇ ਜਿਉ ਪਾਖਾਨ ਨਾਵ ਚੜ੍ਹ ਤਰੈ, ਪ੍ਰਾਣੀ ਗੁਰ ਚਰਨ ਲਗਤ। ਆਪਾਂ ਵੀ ਤਰ ਜਾਣਾ। ਸੋ ਇਸ ਕਰਕੇ ਮਹਾਰਾਜ ਸਾਹਿਬ ਦੇ ਦੋ ਸ਼ਲੋਕ ਨੇ, ਇੱਕ ਸ਼ਲੋਕ ਜਪੁਜੀ ਸਾਹਿਬ ਦਾ, ਇੱਕ 'ਚ ਥੋੜ੍ਹਾ ਜਿਹਾ ਅੰਤਰ ਹੈ। ਜਿਹੜੇ ਸਹਿਜ ਪਾਠ ਵੀਰ ਕਰਦੇ ਉਹਨਾਂ ਪੜ੍ਹਿਆ ਹੋਊਗਾ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਹੋਰ ਕੇਤੀ ਛੁੱਟੀ। ਉੱਥੇ ਹੋਰ ਸ਼ਬਦ ਆਉਂਦਾ ਏ, ਉਹ ਇਸੇ ਕਰਕੇ ਹੀ ਆ ਵੀ ਜਿਹੜੇ ਨਾਮ ਜਪਦੇ ਉਹ ਤੇ ਛੁੱਟਦੇ ਆ, ਜਿਹੜੇ ਸਾਡੇ ਵਰਗੇ ਨਿਗੁਣੇ ਉਹਨਾਂ ਦਾ ਵੀ ਭਲਾ ਹੋ ਜਾਂਦਾ। ਤੋ ਬਹੁਤ ਬਹੁਤ ਧੰਨਵਾਦ ਗੁਰਮੁਖੋ, ਆਪ ਸੰਗਤਾਂ ਨੂੰ ਕਰੋੜਾਂ ਵਾਰੀ ਨਮਸਕਾਰ। ਗੁਰਬਾਣੀ ਤਿਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰੰਦੇ। ਤੇ ਮੈਂ ਤੇ ਆਪਣੇ ਸਮੇਂ 'ਚ ਸਾਰਾ ਜ਼ੋਰ ਲਾਇਆ ਆਪਣੀ ਯੂਨੀਫਾਰਮ ਤੇ ਵੀ ਆਪਾਂ ਵਰਦੀ ਪਾਈਏ, ਤਕੜੇ ਹੋ ਕੇ ਗੁਰੂ ਵਾਲੇ ਬਣੀਏ। ਤੇ ਜਦੋਂ ਬੱਚਾ ਵਰਦੀ ਪਾ ਗਿਆ ਤੇ ਸਮਝ ਲਓ ਫਿਰ ਸਕੂਲੇ ਸ਼ੁਰੂ ਹੋ ਗਿਆ, ਫਿਰ ਆਪੇ ਹੀ ਕਿਰਪਾ ਹੋਣੀ। ਜਦੋਂ ਦੀਵਾਨਾਂ 'ਚ ਆਏ, ਗੁਰਦੁਆਰਾ ਸਾਹਿਬ ਰੋਜ਼ ਪ੍ਰਕਾਸ਼ ਕਰਾਇਆ ਸੁੱਖ ਆਸਣ ਤੇ, ਫਿਰ ਗੁਰੂ ਦੇ ਕੋਲੇ ਤਾਂ ਗਿਆਨ ਪੰਜ ਗੱਗੇ ਪੂਰੇ ਹੋਏ ਨੇ। ਗੁਰਦੁਆਰਾ, ਗੋਲਕ, ਤੀਸਰੀ ਗੋਦ, ਚੌਥਾ ਗੱਗਾ ਗਿਆਨ ਦਾ ਤੇ ਪੰਜਵਾਂ ਗੁਰਮਤਿ। ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ। ਮੇਰੀਆਂ ਭੁੱਲਾਂ ਮੈਨੂੰ ਦੇ ਦਿਓ ਜੇ, ਜੇ ਕੋਈ ਬਚਨ ਚੰਗਾ ਲੱਗਾ ਤੇ ਆਪਣੇ ਘਰ ਨੂੰ ਲੈ ਜਿਓ। ਤਗੜੇ ਹੋ ਕੇ ਸਾਥ ਦਿਆ ਕਰੋ ਔਰ ਇਹ ਵੱਡੀ ਬਖਸ਼ਿਸ਼ ਹੈ। ਮਹਾਰਾਜ ਕਿਰਪਾ ਕਰਨ ਨੇ ਸਾਰੇ ਪ੍ਰਬੰਧਕਾਂ ਨੂੰ, ਸਾਰੇ NRI ਵੀਰਾਂ ਨੂੰ, ਵਿਦੇਸ਼ਾਂ 'ਚ ਬੈਠਿਆਂ ਨੂੰ। ਹੁਣ ਇਕੱਲੇ ਇਕੱਲੇ ਦਾ ਨਾਂ ਲਿਆ ਤੇ ਸਮਾਂ ਬੜਾ ਲੱਗਣਾ। ਕੜੇ ਬੜੇ ਨੌਜਵਾਨਾਂ ਨੇ ਪਿਆਰ ਦੇ ਸੁਨੇਹੇ ਦਿੱਤੇ ਆ ਤੇ ਮਹਾਰਾਜ ਕਿਰਪਾ ਕਰਨ ਆਪ ਸੰਗਤਾਂ ਨੂੰ। ਔਰ ਬਹੁਤ ਸਨਮਾਨਯੋਗ ਸ਼ਖਸੀਅਤ ਗੁਰੂ ਘਰ ਦੇ ਸਟੇਜ ਸਕੱਤਰ ਸਾਹਿਬ ਭਾਈ ਜਗਜੀਤ ਸਿੰਘ ਜੀ ਜਲਵਾ, ਕਿਉਂਕਿ ਸਟੇਜ ਸਕੱਤਰ ਦੇ ਹੱਥ 'ਚ ਸਟੇਜ ਹੁੰਦੀ ਹੈ ਵੀ ਉਹਨੂੰ ਕਿਵੇਂ ਬੰਨ੍ਹਣਾ, ਕਿਵੇਂ ਸਵਾਰਨਾ। ਕਈ ਵਾਰੀ ਬੁਲਾਰੇ ਤੋਂ ਕੋਈ 19-21 ਹੋਵੇ ਤੇ ਚੰਗਾ ਸਕੱਤਰ ਸੰਭਾਲ ਲੈਂਦਾ, ਤੇ ਜੇ ਕਈ ਮੇਰੇ ਵਰਗੇ ਹੋਣ, ਉਹ ਅਗਲੇ ਨੇ ਜਿਹੜਾ ਸਮਾਂ ਲਾਇਆ ਇੱਕ ਗੱਲ ਇਹੋ ਜਿਹੀ ਕਰ ਦਿੰਦੇ, ਉਹ ਸਾਰਾ ਹੀ ਰਸ ਵਿਗੜਦਾ। ਇਹ ਕਰਕੇ ਜਿਹੜਾ ਸੇਵਾ ਬਹੁਤ ਵੱਡੀ ਹੈ ਸਕੱਤਰ, ਸਟੇਜ ਸਕੱਤਰ ਦੀ ਸੇਵਾ। ਤੇ ਅਸੀਂ ਸਟੇਜਾਂ 'ਤੇ ਰਹਿੰਦੇ, ਕਈ ਵਾਰੀ ਇਨਸਾਨ ਆ 19-21 ਹੁੰਦੀ 60 ਮਿੰਟਾਂ 'ਚ, ਤੇ ਜਿਹੜਾ ਸੁਲਝਿਆ ਹੋਇਆ ਸਟੇਜ ਸਕੱਤਰ ਹੁੰਦਾ ਨਾ, ਉਹ ਫਿਰ ਇਸ ਤਰ੍ਹਾਂ ਉਹਨੂੰ ਮੋੜ ਕੇ ਪੇਸ਼ ਕਰਦਾ ਵੀ ਜਿੰਨਾ ਦੀਵਾਨ ਹੈ ਸਾਰਿਆਂ ਦੀ ਨਿਗਾਹ।
ਤੇ ਇਹ ਸੱਚਾਈ ਹੈ ਗੁਰਮੁਖੋ, ਇਹਨਾਂ ਦੀ ਵੀ ਵੱਡੀ ਭਗਤੀ ਹੈ। ਬੜੇ ਸੁਲਝੇ ਨੇ, ਮਾਣ ਦੇ ਦਿੰਦੇ ਨੇ, ਡਿੱਗਦੀ ਹੋਈ ਕਲਾ ਨੂੰ ਚੜ੍ਹਦੀ ਕਲਾ 'ਚ ਲੈ ਜਾਣਾ। ਸੋ ਆਪ ਸਾਰੀਆਂ ਸੰਗਤਾਂ ਨੇ ਬਹੁਤ ਹੀ ਪਿਆਰ ਸਨਮਾਨ ਦਿੱਤਾ ਤੇ ਸਾਰਿਆਂ ਨੇ ਇਸੇ ਤਰ੍ਹਾਂ ਆਨੰਦ ਮਾਣਨਾ ਹੈ। ਹੁਣ ਮੇਰੇ ਵੱਡੇ ਵੀਰ ਭਾਈ ਗੁਰਪ੍ਰਤਾਪ ਸਿੰਘ ਜੀ ਪਦਮ ਸਾਹਿਬ ਤੇ ਉਹਨਾਂ ਦੇ ਪਿੱਛੇ ਬਾਬਾ ਗੁਲਾਬ ਸਿੰਘ ਜੀ, ਜਿਨ੍ਹਾਂ ਦੀ ਮਿੱਠੀ ਆਵਾਜ਼ ਹੈ, ਪਰਮੇਸ਼ਰ ਦੇ ਘਰੋਂ ਇਹ ਬਰਕਤਾਂ ਮਿਲਦੀਆਂ ਸਾਰਿਆਂ ਨੂੰ ਨਹੀਂ, ਕਿਸੇ ਕਿਸੇ ਤੇ ਮਹਾਰਾਜ ਜੀ ਸੀਸ ਦਿੰਦੇ ਆ। ਉਹਦੇ ਗਲੇ ਚੋਂ ਨਿਕਲਿਆ ਹੋਇਆ ਬੋਲ ਕਿਸੇ ਦੇ ਹਿਰਦੇ ਨੂੰ ਟੱਚ ਕਰਦਾ, ਉਹਦਾ ਜੀਵਨ ਬਦਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।